ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਰੇਹ ਪਾਉਣ ਆਏ ਆ, ਪਿੰਡ ਬਰਾਸ ਪਹੁੰਚ ਚੁੱਕੇ ਆ ਜੀ। ਬਰਾਸ ਬਾਈ ਤਰੀਕ ਨੂੰ ਜੀਰੀ ਲੱਗੀ ਤੀ ਆਪਣੀ ਇਹ, ਤੇ ਹੁਣ ਤਕਰੀਬਨ ਡੱਕੇ ਸਿੱਧੇ ਜਿਹੇ ਹੋ ਗਏ, ਜੜ ਫੜ ਲਈ ਇਹਨੇ।
ਹਾਂ,
ਤੇ ਹੁਣ ਆਪਾਂ ਇਹਦੇ 'ਚ ਯੂਰੀਆ ਸਟਾਰਟ ਕਰਨਾ। ਅੱਛਾ, ਯੂਰੀਆ 'ਚ ਕੁਝ ਹੋਰ ਵੀ ਤਾਂ ਨਹੀਂ ਕੋਈ ਵੈਰਾਈਟੀ ਵਰੂਟੀ ਪਾ ਰਹੇ?
ਕੁਛ ਨਹੀਂ ਪਾ ਰਹੇ।
ਇੱਕ ਇੱਕ ਥੈਲਾ।
ਇੱਕ ਗੱਲ
ਅੱਛਾ, ਤੇ ਹੁਣ ਇਹ ਇੰਨੀ ਕੁ ਵਰਜਿਸ਼ ਪਹਿਲਾਂ ਹੁੰਦੀ ਆ ਨਾ ਇਹਨਾਂ ਦੀ। ਤੇ ਰੇਹ ਦੇ ਨਾਲ ਡਲੇ ਬਣ ਗਏ। ਉਧਰ ਚੱਲ ਰਿਹਾ ਆਪਣਾ ਕੱਦੂ, ਕੱਦੂ ਕੱਦੂ ਹੋਈ ਪਈ ਆ। ਮੀਂਹ ਦਾ ਵੈਸੇ ਐਡਾ ਅਸਰ ਹੋਇਆ ਨਹੀਂ ਨਾ।
ਪਾਣੀ ਤੁਰਨ ਲੱਗ ਗਿਆ, ਤੂੰ ਸ਼ੁਕਰ ਕਰ ਐਡਾ ਅਸਰ।
ਦੇਖੀ, ਉਹ ਆ ਦੇਖ,
ਪਾਣੀ ਤੁਰਨ ਲੱਗ ਗਿਆ ਬਹੁਤ ਪਹਿਲਾਂ ਤਾਂ ਪਾ-
ਇੱਧਰ ਨੂੰ ਘੱਟ ਆ, ਮੈਂ ਕਹਿੰਦਾ ਪਿੰਡ ਨੂੰ।
ਇੱਧਰ ਨੂੰ ਘੱਟ ਹੈ। ਆ ਦੇਖ, ਤਾਂ ਹੀ ਇੱਧਰ laser ਚੱਲਣਾ ਅੱਜ। ਦੇਖੀ, ਸੁੱਕਾ ਪਿਆ ਥੱਲੇ, ਲੈ ਆ ਉੱਪਰ ਤੇ ਡਲੇ ਡਲੇ ਦੇਖੀ, ਥੱਲੇ ਸੁੱਕਾ ਪਿਆ ਆ
ਹਾਂ, ਪਰ ਉਦਣ ਉਰੇ ਜਦ ਵੱਧ ਪੈ ਗਿਆ ਤਾਂ ਜਿੱਦਣ ਪਿੰਡ ਪਿਆ ਨਹੀਂ ਤਾਂ।
ਪਹਿਲਾਂ।
ਹਾਂ,
ਹੂੰ ਆ ਤੂੜੀ ਵਾਲੇ ਸੀਜ਼ਨ ਲੱਗੇ ਤੇ ਬਾਅਦ ਟਰੈਕਟਰ ਦੀ ਆਵਾਜ਼ 'ਚ ਫਰਕ ਪੈ ਗਿਆ ਹਨਾ।
ਟਰੈਕਟਰ ਵਧੀਆ ਚੱਲਣ ਲੱਗ ਗਿਆ, ਵਧੀਆ ਲੋਟ ਹੋ ਗਿਆ ਟਰੈਕਟਰ ਵਧੀਆ।
ਹੂੰ ਹੂੰ ਚੱਲ ਚੱਲ ਕੇ ਟਰੈਕਟਰਾਂ ਦੀ ਗੱਲਬਾਤ ਬਣਦੀ ਹੈ ਵਧੀਆ।
ਬੱਬੂ ਜੇਬ 'ਚ ਪਾ ਲਾ ਇਹ ਕਰ ਨਹੀਂ ਤਾਂ ਫਿਰ ਜਾਨਵਰਾਂ ਦੇ ਪੈਰਾਂ 'ਚ
ਝੋਲੀਆਂ ਪਾਉਂਦੇ ਦਿਖਾ ਦੇ ਗੋਗੀ ਇੱਕ ਵਾਰ।
ਚਲੋ ਵੀ ਮੁੰਡਿਓ, ਪੀਓ ਚਾਹ ਪਹਿਲਾਂ ਤਾਂ, ਆਜੋ।
ਚਾਹ ਚੂ ਕੁਝ ਨਹੀਂ ਪੀਣੀ ਹੁਣ।
ਉਹ ਪੀ ਲਓ ਇੱਕ ਇੱਕ ਘੁੱਟ।
ਨਾ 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 ਨਾ।
ਜੇ ਮੈਂ ਕਹਿੰਦਾ ਚਾਹ ਨੂੰ ਫਿਰ ਪੀਂਦੇ ਨਹੀਂ।
ਹੂੰ ਬੱਬੂ, ਤੂੰ ਆਹ ਝੋਲੀ ਨਾਲ ਨਹੀਂ ਪਾਉਂਦਾ ਰੇ?
ਖੁੱਦਾ ਦਾ ਵੀ ਖੋਲਣਾ ਪੈਣਾ।
ਹਾਂ, ਓ ਹੋ ਹੋ ਹੋ, ਦੁਨੀਆ ਭਰ ਦੇ ਡਲੇ ਆ ਗਏ, ਦੁਨੀਆ ਭਰ ਦੇ।
ਆਪਣੇ ਕੋਲ ਭੰਨੇ ਹੋਣੇ ਤਾਂ
ਮੈਂ ਤਾਂ ਉਹ ਭੰਨਿਆ ਤਾ।
ਤਾਂ ਭੰਨੇ ਹੋਣੇ ਤਾਂ।
ਬਸ ਬਹੁਤ ਆ, ਚਾਰ ਝੋਲੀਆਂ ਕਿੰਨੀਆਂ?
ਬਾਈ ਤੁਹਾਨੂੰ ਪਰਸੋਂ ਦੀ ਗੱਲ ਦੱਸਦਾ ਸੀ, ਪਰਸੋਂ ਰੇਹ ਪਾਏ, ਰੇਹ ਪੌਣਾ ਘੰਟਾ ਵੀਰ ਜੀ ਥੈਲਾ ਭੰਨੀ ਗਿਆ, ਭੰਨੀ
ਚਾਰ ਝੋਲੀਆਂ ਕਰਨੀਆਂ, ਕਿੰਨੀਆਂ ਕਰਨੀਆਂ? ਹੋਰ ਥੋੜਾ
ਓਏ ਨਰਮੇ ਆ ਯਾਰ ਇਹ ਗਲੇ ਕਿਤੇ ਵਿਚਾਰੇ ਤੋਂ।
ਗਿਆ। ਮੁੜ ਕੇ ਮੁੜ ਕੇ ਦੁਬਾਰੇ ਪਾਇਆ ਝੋਲੀ 'ਚ, ਡਲੇ ਫੇਰ ਬੜੇ ਬੜੇ। ਮੈਂ ਕਿਹਾ ਤੈਂ
ਆ ਦੇਖ, ਹੁਣ ਆ ਵੀ ਤਾਂ ਭੰਨਿਆ, ਦੋ ਜਣਿਆਂ ਨੇ ਭੰਨਿਆ ਹੁਣ ਐਡੇ ਐਡੇ ਪੀਸ ਜਿਹੜੇ ਆਏ ਆ। ਇਹ ਜਿਹੜਾ ਆਪਣਾ ਰੇਹ ਬਾਹਰ ਪਿਆ ਰਹਿੰਦਾ ਜੀ, ਉਹਦੇ ਕਰਕੇ ਬਣ ਜਾਂਦੇ ਆ।
ਕਮਰਾ ਪਾਉਨੇ ਇੱਕ ਰੇਹ ਵਾਸਤੇ।
ਕਮਰੇ ਹੈਗੇ ਆ ਸਾਲੇ, ਉੱਥੇ ਰੱਖ ਤਾਂ ਹੁੰਦਾ ਨਹੀਂ, ਫਿਰ ਕਹਿੰਦੇ ਆ ਸਾਲੇ ਫਰਸ਼ ਖਰਾਬ ਹੋ ਖਰਾਬ ਹੋ ਜਾਂਦਾ। ਕੁਛ ਪਲਟੀ ਨਹੀਂ ਨਾ ਬਚਦੀ ਫਿਰ ਜਿੱਥੇ ਆ ਕੇ ਲਾ ਦਿੰਦੇ ਆਪਾਂ।
ਇੰਨਾ ਕੰਮ ਕਰਦਾ ਨਾ ਬਾਈ ਮੁੰਡਾ ਇਹ, ਇੰਨਾ ਕੰਮ ਕਰਦਾ। ਪਹਿਲਾਂ ਕੱਲ ਦਸ ਕਿੱਲਿਆਂ 'ਚ ਦਵਾਈ ਪਾਈ, ਉਹਦੇ ਬਾਅਦ ਹੁਣ ਦੇਖ ਅੱਜ ਰੇਹ ਨੂੰ ਆ ਗਿਆ। ਹੁਣ ਇਹਨੇ ਦੇਖੀ ਦੁਪਹਿਰੇ ਨੂੰ laser ਕਰਾਹ ਵੀ ਲੈ ਕੇ ਜਾਣਾ। ਬਹੁਤ ਕੰਮ ਆ ਬਾਈ ਇਹ ਤਾਂ, ਇਹ ਤਾਂ ਬਹੁਤ।
ਤੜਕੇ ਕਿੰਨੇ ਵਜੇ ਉੱਠ ਖੜਦਾ ਹੈ?
ਤੜਕੇ ਲੈ ਲੈ,
ਪੰਜ ਵਜੇ ਵੀਰੇ, ਪੰਜ ਵਜੇ ਉੱਠ ਕੇ ਆਪਣਾ ਪਹਿਲਾਂ ਵੀਡੀਓ ਦਾ ਕੰਮ ਨਿਬੇੜ ਕੇ ਆਪਣਾ।
ਚੱਲ ਨੰਬਰ ਦਾ ਬਣਵਾ ਲਾ, ਚਾਰ ਵਜੇ ਉੱਠ ਗਿਆ।
ਹੁਣ ਤੈਨੂੰ ਇੰਨਾ ਕਹਿ ਰਹੇ ਆ ਹੁਣ।
ਉਹ ਤਾਂ ਫਿਰ ਝੂਠ ਆ ਨਾ ਜਿਹੜੇ ਹੁਣ ਸਾਢੇ ਤਿੰਨ ਵਾਰ ਦਾ ਫਿਰ ਝੂਠ ਆ ਜਿਹੜਾ ਝੂਠ ਆ।
ਆ ਦੇਖ ਆ ਬਾਈ, ਹੁਣ ਸਾਰਾ ਕੁਝ ਮੰਨ ਗਿਆ ਇਹ ਵੀ ਝੂਠ ਆ।
ਬਈ ਯਾਰ ਰਾਤ ਨੂੰ ਦਸ ਗਿਆਰਾਂ ਵੱਜ ਜੰਨੇ ਯਾਰ।
ਮੈਂ ਤੁਹਾਡੇ ਸਾਹਮਣੇ ਮੰਨਿਆ ਸਾਰਾ ਕੁਝ ਝੂਠ ਆ ਕਹਿੰਦਾ, ਦੇਖ ਲੈ।
ਪਤਾ ਕੀ, ਦੇਖ, ਝੂਠ ਝੂਠ ਹੈ, ਜੋ ਸੱਚ ਆ ਉਹ ਸੱਚ ਹੈ। ਵੀ ਹਾਂ, ਮੈਂ ਪੰਜ ਵਜੇ ਮੇਰਾ ਫਿਕਸ ਆ ਟਾਈਮ
ਐਤਕੀ ਇਹਨੇ ਧਰਤੀ ਪਰ ਪੈਰ ਰੱਖ ਕੇ ਨਹੀਂ ਦੇਖਿਆ ਵੀ ਧਰਤੀ ਪਰ ਪੈਰ ਰੱਖ ਕੇ ਦੇਖਿਆ ਹੋਵੇ।
laser ਕਰਾ ਕਰਕੇ।
ਸਾਰੀ ਦਿਹਾੜੀ laser ਕਰਾਹ ਪਰ ਲੰਘ ਜੇ, ਰੋਟੀ ਵੀ ਉੱਪਰੇ ਖਾਂਦਾ ਤਾ।
ਸਹੀ ਗੱਲ ਹੈ, ਪਿਛਲੇ ਡੇਢ ਮਹੀਨੇ ਤੋਂ ਉੱਪਰ ਚੱਲ ਗਿਆ ਚ laser ਕਰਾ, ਡੇਢ ਮਹੀਨੇ ਤੇ ਤਿੰਨ ਕੁ ਦਿਨ ਉੱਪਰ ਚੱਲ ਗਿਆ। ਇਹਦੇ ਪਰ ਮਾਰੀ ਪੈਰ, ਮਾਰੀ ਗੋਗੀ, ਉਰੇ ਪੈਰ ਮਾਰ ਇੱਥੇ,
ਇਹਦਾ ਬਹੁਤ ਯੋਗਦਾਨ ਵੀਰ ਦਾ ਤਾਂ ਬਾਈ।
ਇਹਨੂੰ ਭੰਨ, ਡਲੇ ਨੂੰ ਭੰਨ।
ਪਹਿਲਾਂ ਦੇਖ ਇਹਨੇ ਕੰਬਾਈਨ ਚਲਾਈ, ਫਿਰ ਇਹਨੇ ਤੂੜੀ ਵਾਲੀ ਮਸ਼ੀਨ, ਤੂੜੀ ਵਾਲੀ ਮਸ਼ੀਨ ਜਿੰਨੀ ਤਾਂ ਕੰਮ,
ਆ ਸਾਲਾ ਥੱਲੇ ਦੱਬ ਗਿਆ ਡਲੇ ਨੂੰ, ਭੰਨਣ ਨੂੰ ਕਿਹਾ ਇਹਨੂੰ, ਭੰਨ ਇਹਨੂੰ।
ਤੂੜੀ ਤੂੜੀ ਵਾਲੀ ਮਸ਼ੀਨ ਤਾਂ ਇੰਨੀ ਚਲਾਉਂਦਾ ਤਾਂ ਇਹ, ਜੇ ਕਿਤੇ ਅੱਗ ਲੱਗ ਗਈ ਟੈਨਸ਼ਨ ਇਹਨੂੰ ਪੈ ਜਾਂਦੀ ਸੀ, ਓਹੋ ਅੱਗ ਲੱਗ ਗਈ ਓਏ।
ਐਤਕੀ ਬਚਾਉ ਰਿਹਾ ਨਾ ਆਪਣੇ। ਚੱਲ ਕੋਈ ਗੱਲ ਨਹੀਂ, ਪਾਓ ਝੋਲੀ ਨੇ ਵੀ ਪਾਓ।
ਉਧਰ ਮੈਂ ਰੋਟੀ ਖਾਣ ਤੇ ਬੈਠਾ ਉਧਰ ਮੈਂ ਕਿਹਾ ਵੀਰ ਜੀ ਰੋਟੀ ਤਾਂ ਖਿਲਾ ਦੇ, ਖੜਾ ਕੇ ਖਾ ਲਾ, ਇੱਥੇ ਅੱਗ ਲੱਗੀ ਪਈ ਹੈ ਕਹਿੰਦਾ।
ਉਧਰ ਫਿਰ ਮੈਂ ਗਿਆ ਤਾਂ ਨਾ, ਉਧਰ ਜ਼ਰੂਰੀ ਤਾਂ ਕੰਮ ਸਾਰਾ ਮੁਆਇਨਾ ਕਰਨਾ ਤਾਂ ਨਹੀਂ।
ਚੱਲ ਬਈ ਬੱਬੂ ਪਾਵ ਤੋਏ
ਉਦਣ ਐਵਰੇਜ ਵਧੀਆ ਪੈ ਜਾਣੀ ਸੀ, ਇੱਕ ਟਰਾਲੀ ਦਾ ਫਰਕ ਰਹਿ ਗਿਆ, ਉਨੱਤੀ ਟਰਾਲੀ ਬਣਾਤੀ ਤੀ ਉਦੋਂ। ਕੀ ਬੰਦਿਆਂ ਨੂੰ ਕੈਮਰੇ ਨੂੰ ਚਾਚੇ ਨੂੰ ਪਜਾਮਾ ਖੋਲਣ ਦੇ, ਹੁਣ ਉਹਨੂੰ ਫਿਰ ਤੰਗ ਰਹੂਗਾ
ਇਹ ਵੀਰ ਜੀ ਅਠਾਈ ਅਠਾਈ ਕਰੀ ਜਾਂਦਾ ਉਹ ਤਾਂ, ਅਠਾਈ ਟਰਾਲੀਆਂ ਆਏ, ਅਠਾਈ ਟਰਾਲੀਆਂ ਉਵੇਂ।
ਨਾ। ਬਰੋਡਕਾਸਟਰ ਉਹ ਕਹਿੰਦੇ ਉਹਨੂੰ। ਆ ਵੀ ਢਾਣ ਸਜਾ ਗਾਹਾਂ ਨੂੰ ਅੱਜ ਚੱਕਦੀ ਆ ਪਰੇ ਯਾਰ। ਰੇ ਵਾਲਾ ਵੀ ਕੁੱਤਖਾਨਾ ਜਿਹਾ ਸਾਲਾ ਹੈ।
ਯਾਰ ਬਹੁਤ ਔਖਾ ਹੈ, ਐਵੇਂ ਲੱਤ ਜਾਂਦੀ ਹੈ ਵਿੱਚ
ਆ ਤਾਂ ਕੱਦੂ ਸ਼ੁਕਰ ਕਰ ਐਤਕੀ ਬਹੁਤਾ ਡੂੰਘਾ ਨਹੀਂ ਕਰਿਆ ਵਾ,
ਫਿਰ। ਉਰੇ ਪਤਾ ਨਹੀਂ ਕਾਤੇ ਬਹੁਤ ਜ਼ੋਰ ਬਹੁਤ ਲੱਗਦਾ ਰੇ ਪਾਉਣੇ ਨੂੰ।
ਉਦੋਂ ਨਹੀਂ ਲੱਗਿਆ ਨਾ।
ਅਜੇ ਆਪਣੇ ਆਪਣੇ ਮੋਟਰ ਕਹਿੰਦੀ ਘੱਟ ਲੱਗਦਾ, ਉਰੇ ਬਹੁਤ ਜ਼ੋਰ ਲੱਗਦਾ।
ਹੂੰ ਘੱਟ ਲੱਗਿਆ।
ਯਾਰ ਗਾਹਾਂ ਨੂੰ ਲਿਆਈਏ ਦੂਆ ਜਿਹੜਾ ਟਰੈਕਟਰ ਪਿੱਛੇ ਪੈਂਦਾ ਜਗਾੜ ਜਾ,
ਉਹ ਫਰਟੀਲਾਈਜ਼ਰ ਦਾ ਨਾ ਬਰੋਡਕਾਸਟਰ ਦਾ ਕਿਆ ਕਹਿੰਦੇ ਆ ਸਾਨੂੰ, ਰੇਹ ਪਾਉਣੇ ਵਾਲਾ ਬਣਵਾ ਲੈਣਾ ਆਪਾਂ ਨੇ, ਉਹ ਬੜਾ ਬਣਵਾਉਂਗੇ।
ਉਹ ਲਿਆਈਏ। ਜੇ ਮੈਂ ਦੇਖੋ ਨਾ ਕੱਦੂ ਕਰਤਾ
ਪਿੱਛੇ ਟਰੈਕਟਰ ਬਾੜ
ਬਾੜ ਪਾ ਕੇ ਰੇਹ ਦੇ ਦੋ ਥੈਲੇ ਤੇ ਉੱਪਰ ਸੁਹਾਗਾ ਮਾਰ ਦੇ, ਚੱਲ ਦੂਏ ਦਿਨ ਜੀਰੀ ਲਵਾ ਦੇ।
ਹੂੰ ਸੁਹਾਗਾ ਮਾਰ ਦੋ ਹਨਾ, ਦੂਏ ਦਿਨ ਜੀਰੀ ਲਵਾ ਦੋ। ਲਓ ਜੀ ਕੰਮ ਨਿਬੇੜਤਾ ਉਰੇ ਅਸੀਂ ਨੇ, ਤਿੰਨ ਥੱਲੇ ਪਾ ਕੇ ਹੁਣ ਚੱਲੇ ਦੂਈ ਮੋਟਰ ਤੇ। ਸਕੰਜੇ ਅੱਜ ਟਰਾਲੀ ਕੱਢਿਆਂ ਦੀ।
ਟਰਾਲੀ ਗਿੱਲੀ ਤੀ, ਪਨੀਰੀ ਛੱਡ ਜਾਂਦੀ ਸਵੇਰੇ।
ਅੱਛਾ ਟਰਾਲੀ ਗਿੱਲੀ ਤੇ। ਆਹਾਂ ਬਦਲ ਗਿਆ ਬੰਦਾ। ਆਓ ਦੇਖ ਬੱਬੂ, ਬੱਬੂ ਦੇਖ ਤੂੰ ਮੁੱਠੀ ਕਿੱਥੇ ਤੱਕ ਜਾਂਦੀ ਹੈ। ਕਿਉਂ ਗੋਗੀ?
ਫਰਕ ਆ ਫਿਰ ਇਹ ਇੰਜਣ, ਇਹ ਪਹਿਲੇ ਪਹਿਲੇ ਮਾਡਲਾਂ ਦੇ ਇੰਜਣ ਆ ਨਾ ਇਹ,
ਇਹ ਸਵਰਾਜ ਅੱਠ ਸੌ ਪਚਵੰਜਾ ਪੁਰਾਣਾ ਮਾਡਲ ਇਹ।
ਇੰਜਣਾਂ ਦਾ ਫਰਕ ਆ।
ਪਾਣੀ ਪੀ ਲੋ। ਆ ਪਾਈਪ ਲਾਈਨ ਨਾਲ ਢੱਕਣ ਖੋਲਿਆ ਮੈਂ।
ਮੇਰਾ ਤਾਂ ਔਖਾ ਹੋ ਗਿਆ ਬਹੁਤ,
ਤੇਰੇ ਕਿਆ ਤੂੰ ਚਾਚੇ ਦਾ ਹੱਥ ਤਾਂ ਕਹਿੰਦਾ ਤੇਰੇ ਪਿੱਤ ਹੋ ਗਈ ਹੈ।
ਪਿੱਤ ਬਹੁਤ ਹੋ ਗਈ, ਹੁਣ ਮੈਨੂੰ ਜਾਣਾ ਪੈਣਾ ਵੀ ਕਿਤੇ ਠੰਡੇ ਪਾਣੀ ਵਾਲੇ ਸਮੁੰਦਰ 'ਚ।
ਤੂੰ ਐ ਕਰ, ਤੂੰ ਇਹਨੂੰ ਭੇਜੋ ਯਾਰ।
ਮੇਰਾ
ਹਾਂ, ਜਿੱਥੇ ਬਾਈ ਗਿਆ, ਜਿੱਥੇ ਬਾਈ ਗਿਆ ਅਯੋਧਿਆ ਵਾਲਾ
ਹੈ ਜੋਧਾ ਫਾਰਮਾ ਉਹਨੂੰ ਕਹਿ ਦਿੰਦਾ ਵੀ ਟਰਾਲੀ ਚ ਲੈ ਜੀ।
ਉਹ ਤਾਂ ਮਨਾਲੀ ਮਨੂਲੀ ਗਿਆ ਤਾਂ ਵੀਰ।
ਮਨਾਲੀ, ਫਿਰ ਠੀਕ ਹੈ, ਠੰਡੀ ਜਗ੍ਹਾ ਯਾਰ।
ਹਾਂ
ਪਰ ਨਹੀਂ ਮੇਰੇ ਪਿੱਤ ਹੋ ਗਈ ਨਾ, ਮੈਨੂੰ ਤਾਂ ਨਹਾਉਣਾ ਪੈਣਾ ਹੈ।
ਤੂੰ ਇਹਨੂੰ ਚੁੰਨੀ ਮੱਝਦੇ ਵਾਲੇ ਟੋਬੇ ਚ ਨਾ ਲਵਾਈਏ ਗੁੱਤ ਜਾਂਦੇ ਜਾਂਦੇ। ਉਹ ਗੋਗੀ ਪਾਣੀ ਬਹੁਤ ਪੱਤਣਾ ਦਾ ਉਹਦੇ ਚ।
ਹਾਂ ਬਈ, ਬਾਈ ਪੈਸੇ ਚੰਗੇ ਲੈ ਕੇ ਗਿਆ ਵਾ।
ਹਾਂ ਸੱਤ ਅੱਠ ਲੱਖ ਰੁਪਏ,
ਨਾਲ ਤੂੰ ਬੋਲ ਉਹਨੂੰ ਵੀ ਮੇਰੇ ਨਾਲ ਹੀ ਚੱਲ, ਮੈਨੂੰ ਵੀ ਲੈ ਚੱਲ।
ਸੱਤ ਅੱਠ ਲੱਖ ਰੁਪਏ ਬਾਈ ਨਾਲ ਲੈ ਗਿਆ। ਉਹਤੇ ਬਾਅਦ ਕਹਿੰਦਾ ਗੋਆ ਜਾਣਾ ਫਿਰ, ਜਣੀ
ਹਾਂ
ਗੋਆ ਵਾਲਾ ਸਮੁੰਦਰ ਵੀ ਲੋਟ ਆ ਮੇਰੇ, ਮੈਂ ਉਹਨੂੰ ਕਹਿਣਾ ਵੀ ਉਧਰ ਵਾਲਾ ਟੂਰ ਰੱਖੀ ਮੇਰੇ ਲਈ,
ਵੀ ਮੇਰੇ ਪਿੱਤ ਹੋ ਗਈ, ਮੇਰੀ ਪਿੱਤ ਧਰਾ ਹਟਾ ਨਾ ਮੇਰਾ ਬਾਈ, ਤੈਨੂੰ ਇੱਥੋਂ ਪੋਟਰੇ ਦਵਾ ਦਾਂਗੇ ਅਸੀਂ
ਵੀ ਮੇਰੀ ਪਿੱਤ ਧਰਾ।
ਨਾਲ ਸਾਡੀ ਵੀ
ਨਹੀਂ ਨਹੀਂ ਪਿੱਤ ਦਾ ਤਾਂ
ਨਾ। ਜੇ ਕਿਤੇ ਤੈਨੂੰ ਭੇਜਤਾ ਫੇਰ ਸਾਲੀ ਸਾਡੇ ਪਿੱਤ ਹੋ ਜਾਣੀ ਹੈ, ਕਿਉਂਕਿ ਰੇ ਵੀ ਪਾਉਣਾ ਹਲੇ ਕੰਮ ਬਹੁਤ ਪਿਆ।
ਔਖਾ ਹੈ, ਦੇਖ ਮੈਨੂੰ ਜਾਣਾ ਪੈਣਾ ਯਾਰ। ਮੈਨੂੰ ਕੱਲ ਕਿਸੇ ਸਾਊ ਬੰਦੇ ਨੇ, ਵਧੀਆ ਬੰਦੇ ਨੇ, ਸ਼ਿੰਦੇ ਨੇ ਦੱਸਿਆ, ਕਹਿੰਦਾ ਵੀ ਠੰਡੇ ਪਾਣੀ 'ਚ ਨਹਾ ਕਿਤੇ ਕਹਿੰਦਾ।
ਉਹਨੇ ਤਾਂ ਸੂਆ ਕਿਹਾ ਤਾਂ ਤੈਨੂੰ, ਪਰ ਤੂੰ ਸਮੁੰਦਰ ਸਾਲਾ ਸਮਝ ਗਿਆ, ਤੂੰ ਸਮੁੰਦਰ ਸਮਝ ਗਿਆ ਹੈ।
ਤੋਂ ਬਰਫ ਭਰ ਦਿੰਦੇ
ਕਾਹਦੇ ਚ ਚਬੱਚੇ 'ਚ ਬਰਫ਼ ਧਰ ਦਿੰਦੇ ਆ। ਗੋਗੀ ਆ ਵੀ ਠੀਕ ਆ।
ਉਹ ਨਹੀਂ, ਮੈਨੂੰ ਨੇ ਨੈਚੁਰਲ ਠੰਡਾ ਪਾਣੀ ਕਿਹਾ ਵੀ ਉਹ ਆਰਟੀਫੀਸ਼ੀਅਲ ਹੋ ਜਾਂਦਾ।
ਨੈਚੁਰਲ ਨੂੰ ਹੁਣ ਸਾਲਾ ਬੋਰ 'ਚ ਨਾ ਗਿਰ ਗਈ। ਕੋਈ ਨਾ ਕੋਈ ਨਾ, ਉਹ ਟੋਬੇ ਵਾਲਾ ਬਹੁਤ ਠੰਡਾ।
ਆ ਦੇਖ, ਆ ਦੇ, ਮੇਰੇ ਤਾਂ ਐ ਵੀ ਨਹੀਂ ਹੋ ਹੁੰਦਾ, ਮੇਰੇ ਤਾਂ ਇੰਨੀ ਪਿੱਤ ਹੋਈ ਵੀ।
ਚੱਲ ਪਿੱਤ ਹੋ ਗਈ। ਚਾਹ ਪੀ ਲੋ ਭੋਰਾ ਭੋਰਾ, ਫਿਰ ਉੱਥੇ ਨਹੀਂ ਖੜਨਾ ਆਪਾਂ ਨੇ ਜਾਂਦੀ ਸਾਰ ਬਲੇਟੇ ਪਾ ਦੇਣੇ ਆ ਕਿ ਨਹੀਂ ਗੋਗੀ? ਟਰੈਕਟਰ ਫੇਰ ਖੜ ਗਿਆ ਕੱਦੂ ਵਾਲਾ ਆਪਣਾ,
ਲੱਭਣਾ ਕੋਈ ਇਹੋ ਜਿਹਾ ਬੰਦਾ, ਲੱਭਣਾ ਕੋਈ ਇਹੋ ਜਿਹਾ ਬੰਦਾ ਤੇ ਉਹ ਕਮਾਈ ਬੋਲਦੀ ਆ।
ਥੱਲੇ ਰੱਖ ਦੇ ਗੋਗੀ ਵਿੱਚ।
ਉਹ ਢੱਕਣ ਨਹੀਂ ਹੁੰਦਾ, ਇਹ ਡਾਲਾ ਹੁੰਦਾ, ਢੱਕਣ ਲਾ ਦੇ।
ਲੱਸੀ ਦਾ ਕਮਾਲ ਹੈ, ਲੱਸੀ ਦਾ ਆ ਜਿਹੜਾ ਸਾਨੂੰ ਦੱਸਣਾ ਨਹੀਂ ਪੈਂਦਾ।
ਚੱਟਣਾ ਨਹੀਂ ਪੈਂਦਾ।
ਉਹੀ ਗੋਗੀ ਨੇ ਗੱਲ ਕਰੀ ਤਾਂ ਕਹਿੰਦਾ ਦੋ ਬੋਤਲਾਂ ਦਾਰੂ ਦੀਆਂ ਪੀ ਕੇ ਬੰਦਾ ਘਰੇ ਆ ਗਿਆ, ਘਰੇ ਆ ਕੇ ਲੱਸੀ ਪੀ ਲਈ, ਉਹ ਖੰਬੇ ਉਹ ਵੱਜਦਾ ਪੀ ਲਈ ਗਿਆ ਖਾਸੇ ਖਾਸੇ ਚ। ਲੱਸੀ ਐਸੀ ਚੀਜ਼ ਆ, ਨੀਂਦ ਚੜਾ ਦਿੰਦੀ ਆ ਦਿਨਾਂ ਚ।
ਲੈ ਲੈ, ਇਹਦਾ ਦਿਮਾਗ ਠੰਡਾ ਕਰ ਦਿੰਦੀ ਆ।
ਕੋਈ ਨਾ ਤੈਨੂੰ ਗਿਆਰਾਂ ਕੁ ਵਜੇ ਪਿਲਾਉਂਗਾ, ਫੇਰ ਦੱਸੂਗਾ।
ਹਾਂ, ਤੂੰ ਮੈਂ ਪੀਏ ਲੱਸੀ ਕਰ ਫਿਰ ਚਾਹ ਕਾਹਨੂੰ ਪੀਂਦਾ?
ਹੁਣ ਤੱਕ ਨਾ ਪਾਣੀ ਪੀ ਪੀ ਬੁੱਝ ਬਾਜਾ ਹੋ ਜਾਂਦਾ ਤੂੰ।
ਸਪੈਸ਼ਲ ਟੌਲੀ ਰੱਖਣੀ ਹੈ ਤੇਰੀ ਨਾਲ ਅਸੀਂ ਤੇ ਲੱਸੀ ਦੀ।
ਹੂੰ ਆ ਜਾਓ। ਲਓ ਜੀ, ਰੇਰੂ ਦਾ ਕੰਮ ਨਿਬੇੜ ਕੇ ਸਾਰਾ ਤਕਰੀਬਨ ਸੱਤ ਅੱਠ ਦਸ ਥੈਲੇ ਪਾਤੇ। ਸਵੇਰੇ ਕੁਝ ਨਹੀਂ ਲੱਗਦਾ ਚਾਰ ਬੰਦਿਆਂ ਨੂੰ, ਜੜ ਜੜ ਦੋ ਘੰਟੇ ਲਾਏ ਆ ਮਸੋ। ਬਸ ਦੋ ਕੁ ਜਗ੍ਹਾ ਜਾਣਾ ਤਾਂ ਜਣੀ ਇਕੱਠਾ ਹੁੰਦਾ ਤਾਂ ਥੋੜ੍ਹਾ ਜਿਹਾ ਮਤਲਬ ਛੇਤੀ ਕੰਮ ਨਿਬੜ ਜਾਂਦਾ। ਗਾਂ ਨੂੰ ਦੇਖਦੇ ਆ ਸ਼ਾਇਦ ਵੀ ਉਹ ਬਰੋਡਕਾਸਟਰ ਦਾ ਵੀ ਲੈ ਲਈਏ, ਪਰ ਕੰਮ ਨਿਬੇੜੀਏ ਉਹਦਾ ਵੀ। ਐਂ ਵੀ ਆਪਣਾ ਕੱਦੂ ਕਰਕੇ ਨਾਲ ਦੀ ਨਾਲ ਪਾਤਾ, ਕਿਉਂਕਿ ਟਾਈਮ ਦੀ ਹੁਣ ਸ਼ੋਰਟੇਜ ਬਹੁਤ ਹੁੰਦੀ ਹੈ। ਆ ਕੇ ਨਹਾ ਧੂ ਕੇ ਹੁਣ ਆ ਕਰਿਆ ਧਾਮ ਜਾਮ ਫਿੱਟ, ਹੁਣ ਚੱਲਿਆ ਲੇਜ਼ਰ ਲੈ ਕੇ, ਕਿਉਂਕਿ ਧੁੱਪ ਚੰਗੀ ਹੋ ਗਈ। ਕਾਹਨੂੰ ਫੜਦਾ ਮੈਨੂੰ ਐਂ ਤਾਂ ਵੀ ਖੜਾ ਦੇਵਾਂ ਪਰੇ ਲੇਜ਼ਰ, ਪਰ ਜਿਹੜੇ ਮੇਨ ਆਪਣੇ ਪੱਕੇ ਹੈਗੇ ਨੇ ਵੀਰ ਆਪਣੇ ਕੋਲ ਕੰਬਾਈਨਾਂ ਦਾ ਕੰਮ ਵੀ ਕਰਵਾਉਂਦੇ ਆ ਹਨਾ, ਵਢਵਾਉਂਦੇ ਨੇ ਆਪਾਂ ਤੋਂ, ਤਾਂ ਉਹਨਾਂ ਦੇ ਜਾਣਾ ਪੈਂਦਾ ਹਨਾ। ਤੇ ਬਾਕੀ ਚੱਲਦੇ ਹਾਂ ਹੁਣ ਤੇ ਤੁਹਾਨੂੰ ਦਿਖਾਉਂਦੇ ਜਾ ਕੇ ਧਾਮ ਜਾਮ ਕਿਵੇਂ ਚੱਲਦਾ ਕੰਮ ਅੱਗੇ ਕਿਵੇਂ ਨਹੀਂ। ਲਾਪੇ ਸ਼ੋਅ ਸ਼ੂ ਸਾਫ਼ ਹੋ ਗਈ, ਕੁਝ ਨਹੀਂ ਤਾਂ ਕਰਿਆ ਮੈਂ ਕੱਪੜਾ ਨਾ ਮਾਰਿਆ ਕੁਝ ਵੀ, ਐਨ ਲਿਸ਼ਕਦਾ ਹੋ ਗਿਆ ਕੰਮ। ਤੇ ਚੱਲਦੇ ਹਾਂ ਜੀ ਫਿਰ ਅੱਗੇ ਖੇਤਾਂ 'ਚ, ਤੁਹਾਨੂੰ ਦਿਖਾਉਂਦੇ ਹਾਂ ਜਲਵਾ ਡੱਕਰ ਦਾ। ਲਓ ਜੀ, laser ਕਰਾਹ ਚਲਾਤਾ ਸੀ ਆਉਂਦੀ ਸਾਰ ਤੇ ਤਕਰੀਬਨ ਸਾਢੇ ਕੁ ਚਾਰ ਕਿੱਲਿਆਂ ਦਾ ਗੇੜ laser ਕਰਕੇ ਹੁਣ ਮੇਰੇ ਨਾ ਅਸਲ ਦੇ ਵਿੱਚ ਇੱਕ ਗੱਲ ਯਾਦ ਆਈ ਹੈ, ਮੈਂ ਤਾਂ ਹੀ ਸਪੈਸ਼ਲ ਹੁਣ ਸਮਾਨ ਇਕੱਠਾ ਕਰਕੇ ਹੁਣ ਮੈਂ ਅਗਲੀ ਜਗ੍ਹਾ ਚੱਲਿਆ ਤਾਂ ਮੈਂ ਵੀ ਸਾਂਝੀ ਕਰੀਏ ਤੁਹਾਡੇ ਨਾਲ। ਇੱਕ ਵੀਰ ਦਾ ਨਾ ਮੈਨੂੰ ਕਮੈਂਟ ਆਇਆ ਕੱਲ, ਕਹਿੰਦਾ ਵੀ ਬੱਲੇ ਬਾਈ ਤੈਂ ਵੀ ਤਿੰਨ ਸੌ ਘੰਟਾ ਨਾ ਤਿੰਨ ਸੌ ਤੇ ਪਲੱਸ ਹੋ ਗਿਆ, ਵੀ ਤੈਂ ਵਧੀਆ ਤਿੰਨ ਕੁ ਲੱਖ ਰੁਪਏ ਦਾ ਕੰਮ ਕਰ ਲਿਆ। ਜਣੀ ਮਤਲਬ ਮੋਟਾ ਮੋਟਾ ਆਈਡੀਆ ਲਾ ਲਿਆ ਉਹਨੇ ਵੀ ਹਾਂ ਜੀ ਵੀ ਤਿੰਨ ਸੌ ਕਿੱਲਾ ਨਾ ਤਿੰਨ ਸੌ ਘੰਟਾ ਹੋਇਆ ਤਾਂ ਤਿੰਨ ਸੌ ਘੰਟੇ ਦਾ ਵੀ ਤਿੰਨ ਲੱਖ ਰੁਪਏ ਬਣ ਗਿਆ ਆਪਾਂ ਨੂੰ ਹਨਾ।
ਜਣੀ ਉਹ ਤਿੰਨ ਲੱਖ ਦੇ ਵਿੱਚ ਆਏ ਨਹੀਂ ਨਾ ਦੇਖਿਆ ਵੀ ਇਹਨੇ ਡੀਜ਼ਲ ਕਿੰਨੇ ਦਾ ਖਾਧਾ ਹਨਾ, ਆਉਣ ਜਾਣ ਵੀ ਹੈ। ਕਿਤੇ ਆਪਾਂ ਦੋ ਕਿੱਲਿਆਂ ਪਰ ਵੀ ਜਾਂਦੇ ਹਾਂ, ਚਾਰ ਪਰ ਵੀ ਜਾਂਦੇ ਹਾਂ, ਐਂ ਥੋੜ੍ਹੀ ਜ਼ਰੂਰੀ ਹੁੰਦਾ ਵੀ ਆਪਾਂ ਨੂੰ ਦਿਹਾੜੀ ਦਾ ਕੰਮ ਹੀ ਬਣਨਾ। ਇਹਦੇ ਵਿੱਚ ਪ੍ਰੋਫਿਟ ਆਪਾਂ ਨੂੰ ਸਭ ਤੋਂ ਵੱਡਾ ਇਹ ਕੱਢਣਾ ਹੁੰਦਾ ਵੀ ਇੱਕ ਤਾਂ ਡਰਾਈਵਰ ਦੀ ਬੱਚਤ ਕਰਨੀ ਪੈਂਦੀ ਹੈ, ਸਭ ਤੋਂ ਬੜੀ ਹੈ ਜਿਹੜੀ, ਡਰਾਈਵਰ ਦੇ ਪੈਸੇ ਆਪਾਂ ਨੂੰ ਆਪ ਬਚਾਉਣੇ ਪੈਂਦੇ ਨੇ। ਅਤੇ ਇਸ ਤੋਂ ਬਾਅਦ ਆਪਾਂ ਨੂੰ ਸਹੀ ਕੰਮ ਕਰਕੇ ਦੇਣਾ ਪੈਂਦਾ। ਜੇ ਆਪਾਂ ਸਹੀ ਕੰਮ ਕਰਾਂਗੇ ਤਾਂ ਆਪਣੀ ਮਾਰਕੀਟ ਵੈਲਿਊ ਵਧੂਗੀ, ਤਾਂ ਆਪਾਂ ਨੂੰ ਲੋਕਲ ਕੰਮ ਜ਼ਿਆਦਾ ਮਿਲੂਗਾ। ਜੇ ਆਪਾਂ ਲੋਕਲ ਕੰਮ ਨਹੀਂ ਕਰਾਂਗੇ ਤਾਂ ਬਾਹਰ ਅੰਦਰ ਹੈ ਨਾ ਭੱਜ ਨੱਠ ਬਹੁਤ ਕਰਨੀ ਪੈਣੀ ਆਪਾਂ ਨੂੰ। ਜਾਣੀ ਕੰਮ ਨਹੀਂ ਮਾੜਾ, ਕੰਮ ਬਹੁਤ ਵਧੀਆ, ਬੜਾ ਸ਼ਾਨਦਾਰ ਕੰਮ ਹੈ। ਕੋਈ ਕਿਸੇ ਦੀ ਕਿੰਤੂ ਪਰੰਤੂ ਨਹੀਂ, ਕੋਈ ਆਏ ਨਹੀਂ ਹੈ ਵੀ ਕਿਸੇ ਨੇ ਕਿੱਲੇ ਦੱਬ ਲੈਣੇ ਆ ਨਾ ਜਾਂ ਕਨਾਲਾਂ ਦੱਬ ਲਈਆਂ, ਕੁਛ ਦੱਬ ਲਿਆ, ਕੋਈ ਨਹੀਂ, ਸਿੱਧਾ ਸਪਸ਼ਟ ਹੈ, ਘੰਟਿਆਂ ਪਰ ਚੱਲਣਾ ਬਾਈ। ਤੇਰੇ ਪੰਤਾਲੀ 'ਤੇ ਚੱਲਿਆ, ਪੰਤਾਲੀ 'ਤੇ ਰੁਕੂਗਾ, ਘੰਟਾ ਹੋ ਜਾਊਗਾ। ਪਹਿਲਾਂ ਰੁਕ ਗਿਆ ਤਾਂ ਆਪਣਾ ਉਹ ਹਿਸਾਬ ਨਾਲ ਹੈ ਨਾ ਹਿਸਾਬ ਕਿਤਾਬ ਹੋ ਜਾਊਗਾ। ਅਤੇ ਬਾਕੀ ਅਲੱਗ ਅਲੱਗ ਰੇਟ ਆ, ਜਿੱਥੇ ਟੁੱਟਵਾਂ ਹੁੰਦਾ ਉੱਥੇ ਹਜ਼ਾਰ ਦਾ ਵੀ ਲੈ ਲੈਂਦੇ, ਗਿਆਰਾਂ ਸੌ ਵੀ ਲੈ ਲੈਂਦੇ, ਜਾਣੀ ਇਕੱਠਾ ਹੁੰਦਾ ਉੱਥੇ ਨੌ ਸੌ ਰੁਪਈਆ, ਸਾਢੇ ਨੌ ਸੌ, ਜਾਣੀ ਆ ਇੱਥੇ ਰੇਟ ਚੱਲੀ ਜਾਂਦਾ, ਕਿਉਂਕਿ ਕਿਰਾਇਆ ਵੀ ਬਹੁਤ ਹੋ ਗਏ ਹੁਣ ਹਰ ਇੱਕ ਤਰ੍ਹਾਂ ਦੇ ਆ। ਕਿਤੇ ਹੁਣ ਸਾਡੇ ਤਾਂ ਜਾਣੀ ਇੱਧਰ ਨੌ ਸੌ ਤੱਕ ਵੀ ਚੱਲਦਾ, ਕਿਤੇ ਕਿਤੇ ਨੌ ਸੌ ਤੋਂ ਵੀ ਥੱਲੇ ਚੱਲਦਾ, ਜਿੱਥੇ ਕਿਰਾਹਾਂ ਦਾ ਕੰਪੀਟੀਸ਼ਨ ਬਹੁਤ ਹੈ। ਬਹੁਤ ਸੋਹਣਾ ਕੰਮ ਬੜਾ, ਜਾਣੀ ਮਤਲਬ ਇਹਦੇ 'ਚ ਆਏਂ ਨਹੀਂ ਹੈ ਵੀ ਇੱਕ ਤਾਂ ਦੇਖੋ ਆਪਾਂ ਨੂੰ ਲੇਬਰ ਘੱਟ ਚਾਹੀਦੀ ਹੈ, ਤੂੜੀ ਵਾਲੀ ਮਸ਼ੀਨ 'ਚ ਆਪਾਂ ਨੂੰ ਲੇਜ਼ਰ ਬਹੁਤ ਲੇਬਰ ਬਹੁਤ ਚਾਹੀਦੀ ਹੈ, ਦੋ ਟਰਾਲੀਆਂ ਦਾ ਢਾਂਸ ਚਾਹੀਦਾ। ਫਿਰ ਉਹ ਤੋਂ ਬਾਅਦ ਉਹਦਾ ਕੰਮ ਥੋੜ੍ਹਾ, ਸਾਲ ਬਾਅਦ ਕੰਮ ਹੈ ਇਹ ਤਾਂ ਤਾਂ ਮਤਲਬ ਇਹ ਤੋਂ ਬਾਅਦ ਜੀਰੀਆਂ ਤੋਂ ਬਾਅਦ ਫੇਰ ਚਾਹੇ ਆਪਣਾ ਹੈ ਨਾ, ਜਿਹੜੇ ਆਲੂ ਵਾਲੇ ਆ, ਮੱਕੀ ਵਾਲੇ ਆ, ਇਹਨਾਂ ਦੇ ਤਾਂ ਚੱਲਦੀ ਰਹਿੰਦਾ, ਸਦਾਬਹਾਰ ਹੀ ਚੱਲਦੇ ਰਹਿੰਦੇ, ਇਹਨਾਂ ਦੇ ਤਾਂ ਖੜ੍ਹਦੇ ਨਹੀਂ ਕਦੇ। ਜਾਣੀ ਆਪਣੀ ਚੀਜ਼ ਦਾ ਇੰਨਾ ਕੁ ਫਾਇਦਾ ਹੋ ਜਾਂਦਾ ਵੀ ਆਪਾਂ ਨੇ ਜੇ ਮੰਨ ਲਓ ਵੀ ਚਰੀ ਵਾਲਾ ਵੀ ਬੀਜਣਾ, ਕੱਖ ਕੰਡੇ ਜੋਗਾ ਵੀ ਆਪਾਂ ਨੇ ਕਿੱਲਾ ਖੰਡ ਬੀਜਣਾ, ਤਾਂ ਉਹਦੇ 'ਚ ਲੇਜ਼ਰ ਕਰਕੇ ਆਪਾਂ ਬੀਜ ਲਈਏ ਤਾਂ ਮੈਂ ਕਹਿੰਦਾ ਨਜ਼ਾਰਾ ਆ ਜਾਂਦਾ। ਇੱਕ ਸਾਰ ਐਨ ਪੱਧਰਾ, ਜਿਵੇਂ ਬਰਸੀਨ ਬੀਜਣਾ ਫੇਰ ਆਪਾਂ ਲੇਜ਼ਰ ਕਰਕੇ ਬੀਜੀਏ ਤਾਂ ਐਨ ਇੱਕ ਸਾਰ ਬਰਸੀਨ ਨੇ ਜੰਮਣਾ। ਕੰਮ ਬਹੁਤ ਸੋਹਣਾ, ਕੰਮ ਮਾੜਾ ਨਹੀਂ। ਮੈਂ ਜਾਣੀ ਆਪਣੇ ਵੀਰ ਜਿਹੜੇ ਵੀਡੀਓ ਦੇਖ ਰਹੇ ਆ, ਜਿਹੜੇ ਕਰਨ ਦੇ ਚਾਹਵਾਨ ਨੇ, ਜਿਹੜੇ ਮਤਲਬ ਐਂ ਨਹੀਂ ਹੈ ਵੀ ਹਾਂ ਲੈ ਕੇ ਡਰਾਈਵਰ ਪਰ ਛੱਡ ਦੇਣਾ। ਡਰਾਈਵਰ ਨੂੰ ਦੇਖੋ, ਡਰਾਈਵਰ ਦਾ ਕੀ ਹੁੰਦਾ, ਡਰਾਈਵਰ ਨੂੰ ਇਹ ਕੰਮ ਦੇ ਵਿੱਚ ਮਤਲਬ ਆਪਾਂ ਕਿਸੇ ਨੂੰ ਐਂ ਨਹੀਂ ਕਹਿ ਸਕਦੇ ਮਾੜਾ ਵੀ ਹਾਂ, ਕਿਸੇ ਨੂੰ ਚੰਗਾ ਵੀ ਨਹੀਂ ਕਹਿ ਸਕਦੇ ਆਪਾਂ, ਹੈ ਨਾ। ਉਹਨੇ ਆਪਣਾ ਲੋਟ ਦੇਖਣਾ, ਆਪਣਾ ਕੀ ਹੁੰਦਾ, ਆਪਾਂ ਨੂੰ ਸੰਤੁਸ਼ਟੀ ਹੋ ਗਈ, ਆਪਾਂ ਨੇ ਫਜ਼ੂਲ ਘੁਮਾਉਣਾ ਵੀ ਨਹੀਂ। ਉਹਦਾ ਹਰ ਇੱਕ ਦਾ ਆਪਣਾ ਤਜਰਬਾ ਹੁੰਦਾ, ਕੋਈ ਮਤਲਬ ਕਿੰਨੇ ਚਾਹੇ ਦਸ ਸਾਲ ਹੋ ਗਏ ਲੇਜ਼ਰ ਕਰਾਹ ਚਲਾਉਂਦੇ ਨੂੰ, ਹਰ ਇੱਕ ਦਾ ਫੀਲਡ ਦੇ ਵਿੱਚ ਆਪਣਾ ਤਜਰਬਾ। ਅਤੇ ਹੁਣ ਪਹਿਲਾਂ ਨਾਲ ਤੇ ਚੀਜ਼ਾਂ ਬੜੀਆਂ ਐਡਵਾਂਸ ਹੋ ਗਈਆਂ ਨੇ, ਜਿਵੇਂ ਲੇਜ਼ਰ ਕਰਾਹ ਬੜੇ ਐਡਵਾਂਸ ਹੋ ਗਏ ਹੁਣ, ਜਿਵੇਂ ਇਹ ਅੱਗੇ ਪਿੱਛੇ ਟਾਇਰਾਂ ਵਾਲਾ ਹੈ ਨਾ, ਖਾਸ ਕਰਕੇ ਡਾਕਰ ਜ਼ਮੀਨ ਦੇ ਵਿੱਚ ਬੜੀ ਦਿੱਕਤ ਪੈਂਦੀ ਸੀ ਪਹਿਲਾਂ ਸਿੰਗਲ ਟਾਇਰ ਹੀ ਹੁੰਦੇ ਤੇ। ਤਾਂ ਮੰਨ ਲਓ ਵੀ ਜੇ ਬਹੁਤਾ ਵੱਡਾ ਪ੍ਰੋਜੈਕਟ ਵੀ ਨਹੀਂ, ਜੇ ਆਪਾਂ ਤੂੜੀ ਵਾਲੀ ਮਸ਼ੀਨ ਲੈਂਦੇ ਦੋ ਸਵਾ ਦੋ ਲੱਖ ਰੁਪਏ ਤੱਕ ਉਹ ਆਪਣਾ ਉੱਚਾ ਮਾਡਲ ਮਿਲਦੀ ਹੈ, ਉਨੇ 'ਚ ਲੇਜ਼ਰ ਕਰਾਹ ਮਿਲ ਜਾਂਦਾ। ਬਸ ਜਾਣੀ ਥੋੜ੍ਹਾ ਬਹੁਤੀ ਕੇਅਰ ਕਰਨੀ ਪੈਂਦੀ, ਜਿਵੇਂ ਆਹ ਟੇਚੀ ਹੈ, ਇਹਨੂੰ ਥੋੜ੍ਹਾ ਜਿਹਾ ਕਿ ਚੰਗੀ ਤਰ੍ਹਾਂ ਦੇਖੋ, ਹੁਣ ਮੈਂ ਥੱਲੇ ਸਿਰਹਾਣਾ ਰੱਖਿਆ ਹੋਇਆ ਤੇ ਉੱਪਰ ਬੰਨ੍ਹ ਲਈਦਾ, ਡੈਂਗਾ ਨਹੀਂ ਜਾਣੀ ਮਾਰ ਤੂੰ ਆਪਣਾ। ਜੇ ਇਹਦੀ ਕੇਅਰ ਨਾ ਕਰੀ ਤਾਂ ਫਿਰ ਕੰਮ ਖਰਾਬ ਹੈ, ਹੈ ਨਾ। ਲੇਜ਼ਰ ਚਾਹੇ ਨਵਾਂ ਹੀ ਹੋਵੇ, ਜੇ ਇਹ ਨਹੀਂ ਨਾ ਆਪਣੀ ਸਹੀ ਵਰਕ ਕਰਦੀ ਹੈ ਤਾਂ ਫਿਰ ਕੰਮ ਖਰਾਬ ਹੋ ਜਾਂਦਾ, ਪਤਾ ਨਹੀਂ ਲੱਗਦਾ ਆਪਾਂ ਨੂੰ ਕਿੱਧਰ ਨੂੰ ਕੀ ਕਰ ਦੇਣਾ, ਕਿੱਧਰ ਨੂੰ ਨਹੀਂ ਕਰ ਦੇਣਾ, ਹੈ ਨਾ। ਅਤੇ ਬਾਕੀ ਠੀਕ ਹੈ ਜੀ, ਹੁਣ ਇਸ ਤੋਂ ਬਾਅਦ ਅੱਗੇ ਦੀ ਚੱਲੇ ਆ। ਮੌਸਮ ਮੌਸਮ ਅੱਜ ਸਾਫ਼ ਜਿਹਾ ਹੋਇਆ ਤੇ ਅੱਜ ਸੋਹਣੀ ਝੱਟ ਵੱਜ ਗਈ, ਤਕਰੀਬਨ ਸੱਤ ਅੱਠ ਘੰਟੇ ਉਰੇ ਲੱਗ ਗਏ। ਹੁਣ ਇਸ ਤੋਂ ਬਾਅਦ ਅੱਗੇ ਜਾਂਦੇ। ਦੇ ਲਓ, ਪਹਿਲਾਂ ਸਵੇਰੇ ਰੇਹ ਪਾਇਆ, ਫਿਰ laser ਕਰਾਹ ਤੇ ਹਲੇ ਹੁਣ ਤੇ ਜਾ ਕੇ ਦੋ ਕਿੱਲੇ ਹੋਰ ਕੱਢਣੇ ਪਿੰਡ ਆਪਣੇ। ਤੇ ਬਸ ਇੰਨੇ ਚ ਸ਼ਾਹ ਸੂਰਜ ਦੇਖੋ ਗਿਆ ਛਿਪਣ ਵੱਲ ਤਾਂ ਪਹੁੰਚ ਗਿਆ। ਤੇ ਉਹ ਪਹੁੰਚਿਆ ਵਾ, ਦੇਖੋ ਪਹੁੰਚ ਗਿਆ ਛਿਪਣ ਵੱਲ। ਤੇ ਚੱਲਦੇ ਹਾਂ ਜੀ ਕੱਲ੍ਹ ਨੂੰ। ਬਾਕੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਅੱਜ ਲਈ। ਸੋ ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਡੇਲੀ ਦੀ ਰੂਟੀਨ ਆਪਾਂ ਦਿਖਾਉਂਦੇ ਹਾਂ, ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕੱਲ੍ਹ ਨੂੰ ਸ਼ਾਇਦ ਮੈਂ ਦੇਖਾਂ ਵੀ ਉਹ ਨਾ ਟਰਾਇਲ ਲੈਣਾ ਸੀ ਨੇ ਇਹਦਾ ਮਸ਼ੀਨ ਦਾ, ਲਵਾਈ ਵਾਲੀ ਦਾ, ਡਾਕਰ ਜ਼ਮੀਨ ਦੇ ਵਿੱਚ। ਖਾਸ ਕਰਕੇ ਡਾਕਰ ਜ਼ਮੀਨ 'ਚ ਇਹ ਤਜਰਬਾ ਹੋਇਆ ਨਹੀਂ, ਆਪਾਂ ਉਹ ਤਜਰਬਾ ਕਰਨਾ। ਜਿਹੜੀ ਜੀਰੀ ਲਾਹੁਣੀ ਵਾਲੀ ਮਸ਼ੀਨ ਹੁੰਦੀ ਹੈ, ਉਹ ਦੇਖਣੀ ਆਪਾਂ ਨੇ ਚਲਾ ਕੇ। ਕਿੱਲਾ ਇੱਕ ਦੋ ਕਿੱਲਾ ਲਾਵਾਂਗੇ। ਸੰਧੂ ਵੀਰ ਜੋਧਾ ਵਾਲੇ ਨਾਲ ਵੀ ਗੱਲ ਹੋਈ ਹੈ, ਸ਼ਾਇਦ ਜੇ ਲੋੜ ਪਈ ਤਾਂ ਪਨੀਰੀ ਲੈ ਕੇ ਆਵਾਂਗੇ ਉੱਥੋਂ। ਅੱਬਲ ਮਾ ਉਰੀ ਸਾਡਾ ਲੋਕਲ ਹੀ ਸਰ ਗਿਆ ਤਾਂ ਫਿਰ ਆਪਾਂ ਨੇ ਕਾਹਨੂੰ ਇੰਨੀ ਭੱਜ ਨੱਠ ਕਰਨੀ ਹੈ ਨਾ। ਮਸ਼ੀਨ ਪੁੱਛੀ ਵੀ ਹੈ ਮਾਮਾ ਜੀ ਉਹਨਾਂ ਦੀ ਹੈ ਪੰਜੋਲੀ ਤੋਂ, ਉਹ ਰੁੱਝੇ ਹੋਏ ਆ ਥੋੜ੍ਹਾ ਜਿਹਾ। ਉਹ ਕਹਿੰਦੇ ਵੀ ਪਨੀਰੀ ਵੱਡੀ ਹੋ ਜਾਵੇ, ਛੱਬੀ ਦਾ ਛੱਬੀ ਬੀਜ ਦੇਖਾਂਗੇ ਆਪਾਂ ਲਾ ਕੇ। ਕਹਿੰਦਾ ਵੀ ਦੋ ਚਾਰ ਦਿਨਾਂ 'ਚ ਆਪਾਂ ਕਰਾਂਗੇ। ਇੱਕ ਵਾਰ ਹੁਣ ਦੇਖ ਕੇ ਆਉਂਗਾ ਕੱਲ੍ਹ ਨੂੰ ਮੈਂ ਚੱਲਦੀ ਚੁਲਦੀ ਵੀ ਕਿਵੇਂ ਹੁੰਦਾ ਹਿਸਾਬ ਕਿਤਾਬ, ਉਹਦਾ ਵੀ ਅੱਗੇ ਅੱਗੇ ਪਲਾਨ ਬਣ। ਸੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਅੱਜ ਲਈ। ਸੋ ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਠੀਕ ਹੈ, ਸਤਿ ਸ਼੍ਰੀ ਅਕਾਲ।